ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ, ਮੈਂ ਸੱਤ ਸਾਜ ਦਿੰਦਾ। ਮੈਂ ਬੇਨਤੀ ਕਰਦਾ ਹੁੰਦਾ, ਸੱਤਾਂ ਦੇ ਸਾਜੋ ਚੌਦਾਂ ਤੇ ਚੌਦਾਂ ਦੇ ਬਣਾ ਦਿਓ ਅਠਾਈ ਤੇ ਅਠਾਈਆਂ ਦੇ ਛਪੰਜਾ ਬਣਾਓ। ਪਰ ਉਹ ਸਮਾਂ ਵੇਖੋ ਜਦੋਂ ਹਿੰਦੂ ਕੋਈ ਇਹ ਗੱਲ ਕਹਿਣ ਲਈ ਤਿਆਰ ਨਹੀਂ ਕਿ ਮੇਰਾ ਸਿਰ ਲਾਹ ਦਿਓ, ਅਜੇ ਲਾਹਿਆ ਨਹੀਂ ਕਿਸੇ ਦਾ। ਉੱਥੇ ਕਹਿਣਾ ਹੀ ਹੈ ਔਰੰਗਜ਼ੇਬ ਸਾਹਮਣੇ ਕਿ ਮੈਂ ਨਹੀਂ ਤੇਰੀ ਗੱਲ ਮੰਨਦਾ, ਇੰਨੀ ਗੱਲ ਕਹਿਣੀ ਹੈ। ਉਹ ਕਹਿੰਦੇ ਸਾਡੀਆਂ ਲੱਤਾਂ ਕੰਬਦੀਆਂ। ਔਰੰਗਜ਼ੇਬ ਪਤਾ ਕੌਣ ਹੈ? ਔਰੰਗ ਨਾਮ ਹੈ ਤਖਤ ਦਾ ਤੇ ਜ਼ੇਬ ਨਾਮ ਹੈ ਸ਼ਿੰਗਾਰ। ਉਹਨੇ ਆਪਣਾ ਨਾਮ ਰੱਖਿਆ, ਮੈਂ ਤਖਤ ਦਾ ਸ਼ਿੰਗਾਰ ਹਾਂ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕਿਹਾ, ਜੋ ਕਿਰਪਾ ਰਾਮ ਤੇ ਪੰਡਤਾਂ ਦਾ ਡੈਪੂਟੇਸ਼ਨ ਬ੍ਰਾਹਮਣਾਂ ਦਾ ਗਿਆ, ਕਹਿਣ ਲੱਗੇ ਸਤਿਗੁਰੂ ਮਹਾਰਾਜ ਸਾਡੇ ਧਰਮ ਨੂੰ ਖਤਰਾ ਹੈ। ਮੈਂ ਬੇਨਤੀ ਕਰਦਿਆਂ, ਸਵਾ ਮਣ ਜਨੇਊ ਲਾਹੁੰਦਾ ਸੀ ਔਰ ਇੱਕ ਜਨੇਊ ਦਾ weight ਜਿਹੜਾ ਪੰਜ ਗ੍ਰਾਮ ਹੁੰਦਾ ਹੈ, ਇੱਕ ਜਨੇਊ ਪੰਜ ਗ੍ਰਾਮ ਦਾ ਹੁੰਦਾ ਹੈ। ਔਰ ਜੇ ਸਵਾ ਮਣ ਜਨੇਊ ਕਈ ਬੰਦਿਆਂ ਨਾਲ ਕੈਲਕੂਲੇਟ ਕਰੀਏ ਤੇ ਸਾਢੇ ਬਾਰਾਂ ਹਜ਼ਾਰ ਬੰਦਾ ਇੱਕ ਦਿਨ ਦਾ, ਸਾਢੇ ਬਾਰਾਂ ਹਜ਼ਾਰ ਬੰਦਾ ਇੱਕ ਦਿਨ ਦਾ ਕਤਲ ਹੁੰਦਾ ਇਸ ਦੇਸ਼ ਦੀ ਧਰਤੀ ਤੇ। ਕੋਈ ਪੁੱਛਣ ਵਾਲਾ ਨਹੀਂ, ਕੋਈ ਰੋਕਣ ਵਾਲਾ ਨਹੀਂ। ਸਤਿਗੁਰੂ ਮਹਾਰਾਜ ਕਹਿੰਦੇ ਕੋ ਬਲੀ, ਕੋਈ ਪਰਉਪਕਾਰੀ ਜੀਵਨ ਵਾਲਾ, ਕੋਈ ਪੂਰਾ ਜਿਹੜਾ ਜਾ ਕੇ ਉਹਦੀ ਕਿਰਪਾਨ ਦੇ ਅੱਗੇ ਬਹਿ ਜਾਵੇ ਤੇ ਅੱਗਿਓਂ ਕਿਰਪਾਨ ਚੱਲਣੀ ਬੰਦ ਹੋ ਸਕਦੀ ਹੈ। ਕੀ ਕਰਨਾ ਪਵੇਗਾ? ਸਤਿਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਜਾ ਕੇ ਕਹਿ ਦਿਓ ਕਿ ਸਾਡੇ ਸਿਰ ਲਾਹ ਦਿਓ ਪਰ ਅਸੀਂ ਧਰਮ ਨਹੀਂ ਮੰਨਣਾ। ਕਿਰਪਾ ਰਾਮ ਕਹਿੰਦਾ ਸਤਿਗੁਰੂ ਮਹਾਰਾਜ ਇਹ ਗੱਲ ਕਹੇ ਕੌਣ? ਅੱਜ ਭਾਵੇਂ ਗੁਰਮੁਖੋ ਕੋਈ ਕਹੀ ਜਾਵੇ ਕਿ ਸਿੱਖ ਧਰਮ ਦਾ ਜਨਮ ਹੋਇਆ ਇਸ ਕਰਕੇ ਕਿ ਹਿੰਦੂ ਧਰਮ ਦੀ ਰੱਖਿਆ ਕਰਨੀ, ਹੁਣ ਸਿੱਖਾਂ ਦੀ ਲੋੜ ਨਹੀਂ ਕੋਈ ਦੁਨੀਆ ਤੇ। ਕੋਈ ਕਹਿੰਦਾ ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ, ਤੇ ਬੱਚਿਆਂ ਨੂੰ ਸਵਾਲ ਆਏ ਹੋਣੇ, ਗੁਰੂ ਸਾਹਿਬ ਜੀ ਨੇ ਪੰਜ ਪਿਆਰੇ ਸਾਜੇ, ਮੈਂ ਸੱਤ ਸਾਜ ਦਿੰਦਾ। ਮੈਂ ਬੇਨਤੀ ਕਰਦਾ ਹੁੰਦਾ, ਸੱਤਾਂ ਦੇ ਸਾਜੋ ਚੌਦਾਂ ਤੇ ਚੌਦਾਂ ਦੇ ਬਣਾ ਦਿਓ ਅਠਾਈ ਤੇ ਅਠਾਈਆਂ ਦੇ ਛਪੰਜਾ ਬਣਾਓ। ਪਰ ਉਹ ਸਮਾਂ ਵੇਖੋ ਜਦੋਂ ਹਿੰਦੂ ਕੋਈ ਇਹ ਗੱਲ ਕਹਿਣ ਲਈ ਤਿਆਰ ਨਹੀਂ ਕਿ ਮੇਰਾ ਸਿਰ ਲਾਹ ਦਿਓ, ਅਜੇ ਲਾਹਿਆ ਨਹੀਂ ਕਿਸੇ ਦਾ। ਉੱਥੇ ਕਹਿਣਾ ਹੀ ਹੈ ਔਰੰਗਜ਼ੇਬ ਸਾਹਮਣੇ ਕਿ ਮੈਂ ਨਹੀਂ ਤੇਰੀ ਗੱਲ ਮੰਨਦਾ, ਇੰਨੀ ਗੱਲ ਕਹਿਣੀ ਹੈ। ਉਹ ਕਹਿੰਦੇ ਸਾਡੀਆਂ ਲੱਤਾਂ ਕੰਬਦੀਆਂ। ਔਰੰਗਜ਼ੇਬ ਪਤਾ ਕੌਣ ਹੈ? ਔਰੰਗ ਨਾਮ ਹੈ ਤਖਤ ਦਾ ਤੇ ਜ਼ੇਬ ਨਾਮ ਹੈ ਸ਼ਿੰਗਾਰ। ਉਹਨੇ ਆਪਣਾ ਨਾਮ ਰੱਖਿਆ, ਮੈਂ ਤਖਤ ਦਾ ਸ਼ਿੰਗਾਰ ਹਾਂ। ਜਹਾਂਗੀਰ, ਜਹਾਂ ਕਹਿੰਦੇ ਨੇ ਦੁਨੀਆ ਨੂੰ, ਗੀਰ ਕਹਿੰਦੇ ਨੇ ਮੁੱਠੀ। ਮੈਂ ਸਾਰੀ ਦੁਨੀਆ ਨੂੰ ਆਪਣੀ ਮੁੱਠ 'ਚ ਰੱਖਦਾ। ਇਹ ਰਾਜੇ ਸੀ ਉਸ ਵਕਤ। ਸ਼ਾਹ ਜਹਾਂ, ਸ਼ਾਹ ਦਾ ਮਤਲਬ ਹੈ ਮਾਲਕ, ਜਹਾਂ ਦਾ ਮਤਲਬ ਦੁਨੀਆ। ਮੈਂ ਸਾਰੀ ਦੁਨੀਆ ਦਾ ਮਾਲਕ ਹਾਂ। ਅਕਬਰ ਨੇ ਤੇ ਨਾਂ ਹੀ ਰੱਖ ਲਿਆ ਅੱਲਾਹੂ ਅਕਬਰ, ਕਹਿੰਦੇ ਨੇ ਕਿ ਅੱਲਾ ਸਭ ਤੋਂ ਵੱਡਾ ਹੈ। ਉਹਨੇ ਆਪਣੇ ਨਾਂ ਦੇ ਨਾਲ ਲਕਬ ਹੀ ਜੋੜ ਲਿਆ ਅਕਬਰ। ਮੈਂ ਦੁਨੀਆ 'ਚ ਸਭ ਤੋਂ ਵੱਡਾ ਹਾਂ, ਮੈਂ ਦੁਨੀਆ 'ਚ ਸਭ ਤੋਂ ਸਿਖਰ ਤੇ ਰਹਿਣਾ ਹੈ।
ਮੇਰੇ ਵਿੱਚ ਦੁਨੀਆ ਤੋਂ ਸਭ ਤੋਂ ਵੱਡੀ ਤਾਕਤ ਹੈ, ਮੈਂ ਪਰਮਾਤਮਾ ਅੱਲਾ ਹਾਂ। ਪਰ ਉਹਨਾਂ ਦੇ ਸਾਹਮਣੇ ਇੱਕ ਗੱਲ ਕਹਿਣੀ ਕਿ ਮੈਂ ਨਹੀਂ ਤੁਹਾਡੀ ਗੱਲ ਮੰਨਦਾ, ਇਹ ਜੁਰਤ ਨਹੀਂ ਸੀ ਕਿਸੇ ਦੀ। ਉਹ ਬ੍ਰਾਹਮਣਾਂ ਨੇ ਕਿਹਾ, ਸਤਿਗੁਰੂ ਮਹਾਰਾਜ, ਅਸੀਂ ਇੰਨੀ ਗੱਲ ਕਹਿ ਹੀ ਨਹੀਂ ਸਕਦੇ, ਲੱਤਾਂ ਕੰਬਦੀਆਂ ਸਾਡੀਆਂ, ਸਾਡਾ ਦਿਲ ਡਰਦਾ ਹੈ। ਨੇੜੇ ਗੋਬਿੰਦ ਰਾਏ, ਦਸਵੇਂ ਗੁਰੂ ਜਿਨ੍ਹਾਂ ਨੇ ਬਣਨਾ। ਸਤਿਗੁਰੂ ਮਹਾਰਾਜ ਕਹਿੰਦੇ, ਪਾਤਸ਼ਾਹ, ਜੇ ਇਹਨਾਂ ਕੋਲੋਂ ਇੰਨੀ ਗੱਲ ਨਹੀਂ ਕਹਿ ਹੁੰਦੀ, ਸੀਸ ਲਾਹੁਣ ਦੇ ਯੋਗ ਨਹੀਂ ਇਹ, ਕੋਈ ਪਰਉਪਕਾਰੀ ਰੂਹ ਚਾਹੀਦੀ ਹੈ, ਕੋਈ ਪੂਰਾ ਚਾਹੀਦਾ। ਤੇ ਸਤਿਗੁਰੂ ਮਹਾਰਾਜ, ਪਿਤਾ ਜੀ, ਤੁਹਾਡੇ ਤੋਂ ਪੂਰਾ ਕੌਣ ਹੈ? ਤੁਸੀਂ ਜਾ ਕੇ ਇਹਨਾਂ ਬਚਨ ਕਹਿ ਦਿਓ। ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਚੱਲ ਪਏ ਦਿੱਲੀ ਨੂੰ।